ਪੁੱਤ ਤੇਰੇ ਸਿਰ ਵੀ ਹੋ ਗਿਆ ਭੂਤ ਸਵਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਅੱਜ ਦੀ ਇੱਕ ਹੋਰ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਬੋਲੀ ਜਾਣ ਵਾਲੀ ਰਚਨਾ ਸਾਨੂੰ ਦਰਸ਼ਨ ਸਿੰਘ ਜੀ, ਸਾਬਕਾ ਸਰਪੰਚ ਭਾਗਪੁਰੀ, ਉਹਨਾਂ ਨੇ ਲਿਖ ਕੇ ਭੇਜੀ ਹੈ। ਸੋ ਮੌਜੂਦਾ ਸਮੇਂ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਡਿਪੋਰਟ ਹੋਏ ਲੋਕਾਂ ਦੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ। ਅਮਰੀਕਾ ਦੀ ਸਰਕਾਰ ਨੇ, ਅਮਰੀਕਾ ਦੇਸ਼ ਨੇ ਸਾਡੇ ਭਾਰਤੀ ਨਾਗਰਿਕਾਂ ਨੂੰ ਕਿਸ ਕਦਰ ਇੱਥੇ ਵਾਪਸ ਭੇਜਿਆ। ਸੋ ਉਸ ਗੱਲ ਨੂੰ ਸਮਝਦੇ ਹੋਏ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਇੱਕ ਮਾਂ ਦੇ ਮੂੰਹੋਂ ਇਹ ਲਫ਼ਜ਼ ਅਖਵਾਏ ਨੇ ਕਿ ਮਾਂ ਆਪਣੇ ਪੁੱਤ ਨੂੰ ਸਮਝਾ ਰਹੀ ਹੈ। ਸੋ ਇੱਥੇ ਠੇਠ ਪੰਜਾਬੀ ਭਾਸ਼ਾ ਵਰਤੀ ਗਈ ਹੈ। ਆਪਾਂ ਦੇਖਦੇ ਹਾਂ ਸਾਰੇ ਕਿ ਦਰਸ਼ਨ ਸਿੰਘ ਭਾਗਪੁਰੀ ਜੀ ਇਸ ਕਲਮ ਦੇ ਵਿੱਚ ਕੀ ਲਿਖਦੇ ਨੇ। ਕਹਿੰਦੇ, ਪੁੱਤ ਤੇਰੇ ਸਿਰ ਵੀ ਹੋ ਗਿਆ ਭੂਤ ਸਵਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਜੰਗਲ ਕਾਲੇ ਲਾਲ ਸਮੁੰਦਰ ਤਰਿਆ ਨਹੀਂ ਜਾਣਾ, ਸਾਥੋਂ ਪੁੱਤ ਵਿਛੋੜਾ ਤੇਰਾ ਜਰਿਆ ਨਹੀਂ ਜਾਣਾ। ਦੇਖੀਂ ਪੁੱਤ ਨਾ ਹੋਸੀ ਕਿਤੇ ਸ਼ਿਕਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਭੁੱਖੇ ਸ਼ੇਰਾਂ ਵਾਂਗੂ ਫਿਰਨ ਏਜੰਟ ਨੋਚਦੇ ਵੇ, ਭੁੱਖੇ ਸ਼ੇਰਾਂ ਵਾਂਗੂ ਫਿਰਨ ਏਜੰਟ ਨੋਚਦੇ ਵੇ, ਬਲੈਕਮੇਲ ਕਰਦੇ ਨੇ ਜੰਗਲ ਵਿੱਚ ਰੋਕਦੇ ਵੇ। ਸੱਚ ਤੈਨੂੰ ਨਹੀਂ ਦੱਸਦਾ ਤੇਰਾ ਯਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਕਹਿੰਦੇ, ਸੌਖੀ ਪੀ ਆਰ ਮਿਲਦੀ ਕਿੱਥੇ ਦੇਸ਼ ਬੇਗਾਨੇ ਦੀ, ਸੌਖੀ ਪੀ ਆਰ ਮਿਲਦੀ ਕਿੱਥੇ ਦੇਸ਼ ਬੇਗਾਨੇ ਦੀ, ਅੱਧੀ ਉਮਰ ਤਾਂ ਲੰਘ ਗਈ ਵੇ ਲੰਬੜਾਂ ਕੇ ਭਾਨੇ ਦੀ। ਨਾ ਅਜੇ ਉਸ ਨੂੰ ਮਿਲਿਆ ਕਾਰਡ ਆਧਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਸੋ ਅਗਲੀਆਂ ਪੰਕਤੀਆਂ ਦੇ ਵਿੱਚ ਲਿਖਦੇ ਨੇ, ਕਹਿੰਦੇ, ਉਂਝ ਤਾਂ ਆਪਣਾ ਤੋਰੀ ਫੁਲਕਾ ਚੱਲੀ ਜਾਂਦਾ ਏ, ਉਂਝ ਤਾਂ ਆਪਣਾ ਤੋਰੀ ਫੁਲਕਾ ਚੱਲੀ ਜਾਂਦਾ ਏ, ਕਿਵੇਂ ਨਾ ਕਿਵੇਂ ਤਾਂ ਬਾਬਾ ਆਪੇ ਘੱਲੀ ਜਾਂਦਾ ਏ। ਦੂਰੋਂ ਹੀ ਸੋਹਣਾ ਲੱਗਦਾ ਏ ਬਾਜ਼ਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਕਹਿੰਦੇ, ਚੱਲ ਫਿਰ ਪੁੱਤਰਾ ਇੱਕ ਨੰਬਰ ਵਿੱਚ ਕਾਗਜ਼ ਭਰ ਦਈਏ, ਚੱਲ ਫਿਰ ਪੁੱਤਰਾ ਇੱਕ ਨੰਬਰ ਵਿੱਚ ਕਾਗਜ਼ ਭਰ ਦਈਏ, ਕੋਲ ਜਿਹੜੇ ਦੋ ਕਿੱਲੇ ਆਪਾਂ ਗਹਿਣੇ ਧਰ ਲਈਏ। ਕਿਤੇ ਭਾਗਪੁਰੀ ਨਾ ਹੋ ਜੀ ਬੇਰੁਜ਼ਗਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਪੁੱਤ ਤੇਰੇ ਸਿਰ ਵੀ ਹੋ ਗਿਆ ਭੂਤ ਸਵਾਰ ਕੈਨੇਡਾ ਦਾ, ਨਾ ਡੌਂਕੀ ਲਾ ਕੇ ਜਾਵੀਂ ਢੂਹਾ ਮਾਰ ਕੈਨੇਡਾ ਦਾ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਇੱਕ ਅਹਿਸਾਸ ਹੈ, ਇੱਕ ਸਿੱਖਿਆ ਵੀ ਹੈ ਉਹਨਾਂ ਮਾਪਿਆਂ ਵੱਲੋਂ ਜਿਹੜੇ ਕਿ ਇਸ ਟਾਈਮ ਆਪਣੇ ਬੱਚਿਆਂ ਨੂੰ ਵੇਖ ਕੇ ਰੋ ਕੁਰਲਾ ਰਹੇ ਨੇ।
ਉਹਨਾਂ ਨਾਲ ਹੋਈ ਬੇਪਤੀ ਨੂੰ ਵੇਖ ਕੇ ਜਿਹੜੇ ਸਹਾਰ ਨਹੀਂ ਸਕਦੇ। ਸੋ ਉਹਨਾਂ ਮਾਪਿਆਂ ਦੀ ਫਰਿਆਦ ਇਹੀ ਹੈ ਆਪਣੇ ਪੁੱਤਰ ਨੂੰ ਕਿ ਤੂੰ ਕਦੇ ਵੀ ਡੌਂਕੀ ਲਾ ਕੇ ਬਾਹਰ ਨਾ ਜਾਵੀਂ, ਕਿਉਂਕਿ ਇਹ ਚੀਜ਼ਾਂ ਸੁਣਨ ਦੇ ਵਿੱਚ ਹੀ ਚੰਗੀਆਂ ਲੱਗਦੀਆਂ ਨੇ, ਪਰ ਜਿਨ੍ਹਾਂ ਨਾਲ ਬੀਤਦੀ ਹੈ ਅਕਸਰ ਉਹ ਜਾਣਦੇ ਆ ਕਿ ਉਹਨਾਂ ਨਾਲ ਕੀ ਹਾਲ ਹੁੰਦਾ ਹੈ ਜਦੋਂ ਵੀ ਕੋਈ ਐਸੇ ਤਰੀਕੇ ਦੇ ਨਾਲ ਬਾਹਰਲੇ ਦੇਸ਼ ਜਾਂਦਾ ਹੈ। ਸੋ ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਇੱਕ ਸੰਕੇਤ ਵੀ ਦਿੱਤਾ ਕਿ ਜੋ ਜਾਂਦੇ ਨੇ ਉਹ ਆਪਣੇ ਕਿੱਲਿਆਂ ਦੇ ਕਿੱਲੇ ਗਹਿਣੇ ਧਰ ਕੇ ਜਾਂ ਵੇਚ ਕੇ ਬਾਹਰਲੇ ਮੁਲਕ ਜਾਂਦੇ ਨੇ, ਪਰ ਫਿਰ ਵੀ ਉਹਨਾਂ ਨਾਲ ਉਹ ਬੇਪਤੀ ਹੁੰਦੀ ਹੈ ਜਿਹੜੀ ਆਪਾਂ ਹਰ ਰੋਜ਼ ਖਬਰਾਂ ਦੇ ਵਿੱਚ ਵੇਖਦੇ ਹਾਂ, ਕਿਵੇਂ ਉੱਧਰਲੀਆਂ ਸਰਕਾਰਾਂ ਆਪਣੀ ਮਨਮਰਜ਼ੀ ਦੇ ਨਾਲ ਸਾਡੇ ਲੋਕਾਂ ਨੂੰ ਇੱਧਰ ਭੇਜ ਰਹੀਆਂ ਨੇ। ਇਸ ਕਰਕੇ ਆਓ ਉਹਨਾਂ ਮਾਪਿਆਂ ਦੇ ਦਿਲੀ ਅਰਮਾਨ ਨੂੰ ਸਮਝਣਾ ਕਰੀਏ ਜਿਨ੍ਹਾਂ ਨੂੰ ਮਜਬੂਰੀ ਬਸ ਆਪਣੇ ਬੱਚਿਆਂ ਨੂੰ ਬਾਹਰ ਤੋਰਨਾ ਪਿਆ, ਪਰ ਕੋਈ ਫਲ ਪ੍ਰਾਪਤ ਨਹੀਂ ਹੋਇਆ। ਆਖਰ ਇੰਨਾ ਖਰਚ ਕਰਕੇ ਵੀ ਉਹ ਉੱਥੇ ਦੇ ਉੱਥੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ ਦਰਸ਼ਨ ਸਿੰਘ ਭਾਗਪੁਰੀ ਜੀ, ਜਿਨ੍ਹਾਂ ਨੇ ਕਿ ਸਾਨੂੰ ਇਹ ਰਚਨਾ ਲਿਖ ਕੇ ਭੇਜੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ ਇੱਕ ਹੋਰ ਰਚਨਾ ਲੈ ਕੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।